ਦੀਵਾਲੀ ਨੂੰ ਲੈ ਕੇ ਜੀ ਮੈਂ ਇਹਨਾਂ ਦੇ ਕੋਲੇ ਆਏ ਸੀਗੇ ਅੱਜ ਸਮਾਨ ਪਰਚੇਸ ਕਰਨ ਵਾਸਤੇ, ਲੇਕਿਨ ਇਸ ਵਾਰ ਦੇਖ ਰਹੇ ਹੈ ਜੋ ਵੀ ਸਮਾਨ ਪਹਿਲਾਂ ਦੇ ਮੁਕਾਬਲੇ ਇਹਨਾਂ ਨੇ ਬਹੁਤ ਤੇਜ਼ ਕਰ ਦਿੱਤਾ ਹੈਗਾ ਤੇ ਮਹਿੰਗਾ ਸਮਾਨ ਫੀਲ ਹੋ ਰਿਹਾ ਐਤਕੀ। ਬਟ ਜਦੋਂ ਇਹਨਾਂ ਦੀ ਗੱਲ ਨਹੀਂ ਸੁਣਦੇ ਆ, ਇਹਨਾਂ ਦੀ ਸਮੱਸਿਆਵਾਂ ਕਿ ਬਾਰਿਸ਼ ਨੇ ਇਸ ਵਾਰ ਇਹਨਾਂ ਦਾ ਸਮਾਨ ਬਹੁਤ ਨੁਕਸਾਨਿਆ ਗਿਆ ਹੈ ਤੇ ਇਹਨਾਂ ਦੀ ਕੀਮਤਾਂ ਇਹਨਾਂ ਨੂੰ ਅੱਜ ਵੀ ਪੂਰੀਆਂ ਨਹੀਂ ਮਿਲ ਰਹੀਆਂ, ਤੇ ਮਿੱਟੀ ਟਰਾਲੀ ਜੋ ਜਿਵੇਂ ਭਾਈ ਸਾਹਿਬ ਦੱਸ ਰਹੇ ਨੇ ਕਿ ਪਹਿਲਾਂ 3000 ਦੀ ਸੀ, ਅੱਜ ਤਕਰੀਬਨ 8-10 ਹਜ਼ਾਰ ਰੁਪਏ ਦੀ ਇਹਨਾਂ ਨੂੰ ਮਿਲ ਰਹੀ ਹੈ। ਇਹਦੇ ਅਕੋਰਡਿੰਗ ਸਾਨੂੰ ਲੱਗ ਰਿਹਾ ਕਿ ਇਹਦਾ ਮੁੱਲ ਫਿਰ ਵੀ ਲੈਣਾ ਹੈਗਾ ਅਸੀਂ, ਤੇ ਅਸੀਂ ਉਹ ਪਾਵਾਂਗੇ ਇਹਨਾਂ ਦਾ ਮੁੱਲ ਤੇ ਆਪਣੇ ਰਵਾਇਤੀ ਢੰਗ ਨਾਲ ਦੀਵਾਲੀ ਨੂੰ ਮਨਾਉਣ ਦੀ ਕੋਸ਼ਿਸ਼ ਕਰਾਂਗੇ। ਬਿਲਕੁਲ ਜੀ ਬਿਲਕੁਲ, ਚਾਈਨਾ ਦੇ ਮਾਲ ਨੇ ਆਪਣੀ ਮਾਰਕੀਟ ਤੇ ਆਪਣੇ ਸਿਹਤ ਦੇ ਉੱਤੇ ਬਹੁਤ ਵੱਡਾ ਪ੍ਰਭਾਵ ਪਾਇਆ ਹੈ। ਮੈਂ ਲੋਕਾਂ ਨੂੰ ਤੇ ਆਮ ਆਪਣੇ ਘਰੇ ਵੀ ਅਸੀਂ ਯੂਜ਼ ਕਰਦੇ ਹਾਂ, ਕਿਉਂਕਿ ਇਹ ਆਰਗੈਨਿਕ ਚੀਜ਼ਾਂ ਨੇ ਜੀ, ਇਹ ਆਪਣੀ ਸਿਹਤ ਨੂੰ ਲਾਹੇਵੰਦ ਨੇ, ਜਦ ਕਿ ਕੈਮੀਕਲ ਬੇਸਡ ਜਿੰਨੇ ਵੀ ਆਪਾਂ ਪ੍ਰੋਡਕਟ ਘਰੇ ਯੂਜ਼ ਕਰ ਰਹੇ ਹਾਂ, ਉਹ ਆਪਾਂ ਨੂੰ ਸਿਰਫ ਤੇ ਸਿਰਫ ਬਿਮਾਰੀਆਂ ਵੱਲ ਹੀ ਲੈ ਕੇ ਜਾ ਰਹੇ ਹੈ। ਅਪੀਲ ਇਹੀ ਹੈ ਕਿ ਵੱਡੀ ਗਿਣਤੀ ਵਿੱਚ ਆਓ, ਇਹਨਾਂ ਦੇ ਸਮਾਨ ਨੂੰ ਪਰਚੇਸ ਕਰੋ ਤੇ ਇਹਨਾਂ ਦੀ ਆਪਾਂ ਮਿਹਨਤ ਦਾ ਪੂਰਾ ਮੁੱਲ ਪਾਈਏ।